ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੇ ਦੋਸਤੋ, ਲਗਾਤਾਰ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਦੇ ਰਹਿੰਦੇ ਆ। ਤੁਸੀਂ ਮੇਰੀ ਇਸ ਸਾਈਡ ਦੇ ਉੱਤੇ ਤਸਵੀਰਾਂ ਦੇਖਦੇ ਪਏ ਹੋ, ਇਹ ਤਸਵੀਰਾਂ ਦੋ ਚੋਰਾਂ ਦੀਆਂ ਨੇ ਜਿਹੜੀਆਂ ਕਿ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਹਾਂ। ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਇਹ ਤਸਵੀਰਾਂ ਵਾਇਰਲ ਹੁੰਦੀਆਂ ਨਜ਼ਰ ਆਈਆਂ। ਤੁਹਾਨੂੰ ਦੱਸ ਦਈਏ ਕਿ ਦੱਸਿਆ ਜਾ ਰਿਹਾ ਕਿ ਇਹ ਦੋ ਚੋਰ ਜਿਹੜੇ ਆ ਇਹ ਪਬਲਿਕ ਵੱਲੋਂ ਫੜੇ ਗਏ ਨੇ। ਪਬਲਿਕ ਨੇ ਇਹਨਾਂ ਨੂੰ ਉਸ ਸਮੇਂ ਦਬੋਚ ਲਿਆ ਜਦੋਂ ਕਿ ਇਹ ਟ੍ਰੇਨ ਦੇ ਵਿੱਚ ਫੋਨ ਚੋਰੀ ਕਰਦੇ ਕਰਦੇ ਫੜੇ ਗਏ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪਹਿਲਾਂ ਵੀ ਜਿਹੜਾ ਆ ਟ੍ਰੇਨਾਂ ਦੇ ਵਿੱਚ ਬਹੁਤ ਸਾਰੀਆਂ ਚੋਰੀਆਂ ਹੁੰਦੀਆਂ ਰਹਿੰਦੀਆਂ ਨੇ। ਚੋਰੀਆਂ ਟ੍ਰੇਨਾਂ 'ਚ ਕੀ, ਥਾਂ ਥਾਂ ਤੇ ਚੋਰ ਜਿਹੜੇ ਆ ਬਹੁਤ ਜ਼ਿਆਦਾ ਹੋ ਚੁੱਕੇ ਨੇ, ਕਿਉਂਕਿ ਜਿਵੇਂ ਜਿਵੇਂ ਪੰਜਾਬ ਦੇ ਵਿੱਚ ਨਸ਼ਾ ਵੱਧਦਾ ਜਾ ਰਿਹਾ ਤਿਵੇਂ ਤਿਵੇਂ ਜਿਹੜਾ ਆ ਚੋਰੀਆਂ ਚਕਾਰੀਆਂ ਬਹੁਤ ਜ਼ਿਆਦਾ ਜਿਹੜੀਆਂ ਵੱਧਦੀਆਂ ਜਾ ਰਹੀਆਂ। ਹਰ ਪਾਸੇ ਡਕੈਤ, ਹਰ ਪਾਸੇ ਚੋਰੀਆਂ, ਹਰ ਪਾਸੇ ਲੁੱਟਾਂ ਖੋਹਾਂ ਦੇ ਮਾਮਲੇ ਜਿਹੜੇ ਆ ਲਗਾਤਾਰ ਜਿਹੜੇ ਆ ਮਿਲਦੇ ਪਏ ਨੇ। ਇਸੇ ਤਰ੍ਹਾਂ ਹੀ ਇਹ ਚੋਰੀ ਦੀ ਵੀਡੀਓ ਜਿਹੜੀ ਏ ਇਹ ਵੀ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਜਿਹੜੀ ਹੈ ਵਾਇਰਲ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਦੱਸ ਦਈਏ ਕਿ ਦੱਸਿਆ ਜਾ ਰਿਹਾ ਇਹਦੇ ਵਿੱਚ ਕਿ ਇਹ ਟ੍ਰੇਨ ਜਿਹੜੀ ਹੈ ਅੰਮ੍ਰਿਤਸਰ ਤੋਂ ਛੇ ਵਜੇ ਚੱਲਦੀ ਹੈ, ਜਿਹੜੀ ਕਿ ਪਠਾਨਕੋਟ ਨੂੰ ਜਾ ਰਹੀ ਹੈ। ਉਸ ਟ੍ਰੇਨ ਦੇ ਵਿੱਚ ਇਹ ਦੋ ਚੋਰ ਕਾਬੂ ਕੀਤੇ ਜਾਂਦੇ ਆ, ਜਿਹਦੇ 'ਚ ਇੱਕ ਚੋਰ ਵੱਲੋਂ ਸ਼ਾਇਦ ਇਹ ਕਿਹਾ ਜਾ ਰਿਹਾ ਕਿ ਮੈਂ ਬਟਾਲਾ ਸ਼ਹਿਰ ਦਾ ਵਾਂ, ਪਰ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੂੰ ਜਦੋਂ ਦਬੋਚ ਲਿਆ ਤੇ ਪਬਲਿਕ ਨੇ ਫਿਰ ਤੁਹਾਨੂੰ ਪਤਾ ਹੀ ਹੈ ਪਬਲਿਕ ਨੇ ਉਹਨਾਂ ਦੋਨਾਂ ਚੋਰਾਂ ਨੂੰ ਵਧੀਆ ਤਰੀਕੇ ਨਾਲ ਫੈਂਟਿਆ ਤੇ ਨਾਲ ਦੀ ਨਾਲ ਫੜ ਕੇ ਜਿਹੜਾ ਹੈ ਟ੍ਰੇਨ ਚੋਂ ਬਾਹਰ ਲੈ ਆਂਦਾ। ਤੁਹਾਨੂੰ ਫਿਰ ਦੱਸ ਦਈਏ ਕਿ ਲਗਾਤਾਰ ਚੋਰੀ ਦੀਆਂ ਜਿਹੜੀਆਂ ਨੇ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ। ਭੀੜ ਭੜਾਕੇ ਵਾਲੀ ਥਾਵਾਂ ਦੇ ਉੱਤੇ ਬਟੂਏ ਚੋਰੀ ਕੀਤੇ ਜਾਂਦੇ ਨੇ, ਫੋਨ ਖੋਹ ਕੇ ਭੱਜਿਆ ਜਾਂਦਾ ਆ, ਜਾਂ ਫਿਰ ਜਾਣੇ ਅਣਜਾਣੇ ਦੇ ਵਿੱਚ ਤੁਹਾਡੇ ਜੇਬ ਦੇ ਵਿੱਚੋਂ ਚੋਰਾਂ ਵੱਲੋਂ ਜਿਹੜੇ ਆ ਫੋਨ ਚੋਰੀ ਕਰ ਲਏ ਜਾਂਦੇ ਨੇ। ਜਾਂ ਤੁਸੀਂ ਜੇਕਰ ਰੇਲ ਦੇ ਵਿੱਚ ਆਪਣਾ ਫੋਨ ਚਾਰਜ ਲਗਾ ਕੇ ਬੈਠ ਜਾਂਦੇ ਹੋ ਤਾਂ, ਜਾਂ ਪਬਲਿਕ ਪਲੇਸ ਦੇ ਉੱਤੇ ਆਪਣਾ ਫੋਨ ਜਿਹੜਾ ਆ ਚਾਰਜਿੰਗ ਲਗਾ ਕੇ ਬਹਿ ਜਾਂਦੇ ਹੋ ਤੇ ਸਾਵਧਾਨ ਰਿਹਾ ਕਰੋ, ਕਿਉਂਕਿ ਇਹ ਹੋ ਸਕਦਾ ਕਿ ਉਸ ਫੋਨ ਦੇ ਉੱਤੇ ਤੁਹਾਡੇ ਉਸ ਫੋਨ ਦੇ ਉੱਤੇ ਚੋਰ ਦੀ ਨਜ਼ਰ ਹੋਵੇ ਤੇ ਤੁਹਾਡੀ ਨਜ਼ਰ ਇੱਧਰ ਉੱਧਰ ਹੁੰਦਿਆਂ ਸਾਰ ਤੁਹਾਡਾ ਫੋਨ ਜਿਹੜਾ ਆ ਗਾਇਬ ਹੋ ਸਕਦਾ ਆ, ਚੋਰੀ ਹੋ ਸਕਦਾ ਆ। ਇਸੇ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ ਇਹ ਵੀ ਸਾਂਝੀਆਂ ਤੁਹਾਡੇ ਨਾਲ ਕਰਦੇ ਪਏ ਆ ਕਿ ਇੱਕ ਟ੍ਰੇਨ ਦੇ ਵਿੱਚ ਜਿਹੜਾ ਆ ਚੋਰਾਂ ਨੂੰ ਕਾਬੂ ਕੀਤਾ ਜਾਂਦਾ ਆ। ਦੱਸਿਆ ਜਾ ਰਿਹਾ ਕਿ ਇਹ ਟ੍ਰੇਨ ਜਿਹੜੀ ਅੰਮ੍ਰਿਤਸਰ ਤੋਂ ਛੇ ਵਜੇ ਚੱਲਦੀ ਹੈ। ਲਗਾਤਾਰ ਇਸ ਵੀਡੀਓ ਦੇ ਵਿੱਚ ਜਿਹੜੀਆਂ ਇਹ ਤੁਹਾਨੂੰ ਦਿਖਾ ਰਿਹਾ, ਇਹਨਾਂ ਵੀਡੀਓ ਦੇ ਵਿੱਚ ਇਹੀ ਗੱਲ ਬਾਰ-ਬਾਰ ਜਿਹੜੀ ਸਾਹਮਣੇ ਆ ਰਹੀ ਹੈ ਕਿ ਇਹ ਟ੍ਰੇਨ ਜਿਹੜੀ ਹੈ ਅੰਮ੍ਰਿਤਸਰ ਤੋਂ ਚੱਲਦੀ ਹੈ ਤੇ ਅੰਮ੍ਰਿਤਸਰ ਤੋਂ ਛੇ ਵਜੇ ਟ੍ਰੇਨ ਚੱਲਦੀ ਹੈ ਤੇ ਮਾਰਨਿੰਗ ਅੱਜ ਮੰਗਲਵਾਰ ਦੇ ਟਾਈਮ ਦੀ ਗੱਲ ਹੀ ਹੈ। ਹੁਣ ਸੋਸ਼ਲ ਮੀਡੀਆ ਤੇ ਧੜਾ ਧੜ ਇਹ ਵੀਡੀਓ ਜਿਹੜੀਆਂ ਨੇ ਇਹ ਚੱਲਦੀਆਂ ਪਈਆਂ ਨੇ। ਤੁਹਾਨੂੰ ਦੱਸ ਦੇ ਕਿ ਵੀਡੀਓ ਦੇ ਵਿੱਚ ਦੋ ਚੋਰਾਂ ਨੂੰ ਜਿਹੜਾ ਆ ਫੜਿਆ ਜਾਂਦਾ ਆ। ਦੱਸਿਆ ਜਾ ਰਿਹਾ ਕਿ ਫੋਨ ਚੋਰੀ ਕਰਦੇ ਹੋਏ ਇਹ ਜਿਹੜੇ ਚੋਰ ਨੇ ਕਾਬੂ ਆਏ ਨੇ, ਪਬਲਿਕ ਨੇ ਕਾਬੂ ਕੀਤਾ ਆ ਤੇ ਪਬਲਿਕ ਨੇ ਫਿਰ ਛਿੱਤਰ ਪਰੇਡ ਵੀ ਜਿਹੜੀ ਹੈ ਉਹ ਇਹਨਾਂ ਦੀ ਖੂਬ ਕੀਤੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਨਾਲ ਦੀ ਨਾਲ ਸਾਈਡ ਤੇ ਆਪਾਂ ਕਰਦੇ ਪਏ ਆ ਤੇ ਦੋਸਤੋ ਲਗਾਤਾਰ ਤੁਸੀਂ ਸਾਡੇ ਨਾਲ ਚੈਨਲ ਤੇ ਬਣੇ ਹੋਏ ਹੋ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਆ। DPC Punjabi ਦੇ ਇਸ ਤਰ੍ਹਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਇਨਫੋਰਮੇਟਿਵ ਵੀਡੀਓ ਤੇ ਜਾਣਕਾਰੀ ਨਾਲ ਭਰਪੂਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ। ਧੰਨਵਾਦ, ਬਣੇ ਰਹੋ ਇਸੇ ਤਰ੍ਹਾਂ DPC Punjabi ਦੇ ਉੱਤੇ।
ਆਓ ਦੇਖਦੇ ਹਾਂ ਵੀ ਇਹ ਵੀਡੀਓ ਦੇ ਵਿੱਚ ਅਸਲ 'ਚ ਹੋਇਆ ਕੀ ਹੈ।
ਮੈਂ ਤੇ ਭਾਜੀ
ਭਾਜੀ, ਮੇਰੀ ਗੱਲ ਸੁਣੋ, ਉੱਤੇ ਬੈਠਾ।
ਮੈਂ
ਆਹ ਟ੍ਰੇਨ ਦੇ ਵਿੱਚੋਂ ਫੋਨ ਚੋਰੀ
ਨਹੀਂ, ਇਹਨਾਂ ਦੀ ਬਣਾਈ ਹੈ ਭੈਣ
ਚੋਦਾਂ ਦੀ ਕਿ
ਇਹਨੂੰ ਉਠਾ ਲੈ ਇਹਨੂੰ। ਭਾਜੀ, ਤੁਸੀਂ ਇੰਨੀ ਝੂਠ ਬੋਲਣੇ, ਮੇਰੇ ਲਾਗੇ ਆਣ ਕੇ ਬਹਿ ਗਿਆ। ਮੈਂ ਤਾਂ
ਤੂੰ ਲਾਗੇ ਕੀ ਕਰਨ ਡਿਆ?
ਉਹ ਕਹਿੰਦਾ ਮੈਂ ਪਠਾਨਕੋਟ ਜਾਣਾ, ਮੈਂ ਕਿਹਾ ਤਾਂ ਕਰਕੇ।
ਇਹ ਫੋਨ ਚੋਰੀ ਕਰਦੇ ਜੀ ਰੋਜ਼ ਟ੍ਰੇਨਾਂ 'ਚੋਂ ਆਹ ਬੰਦੇ।
ਉੱਥੇ ਅੰਦਰ ਗੱਡੀ ਦਾ ਸਾਨੂੰ ਸੁੱਟਣਾ ਨਾ।
ਮੈਂ ਭਾਜੀ ਬਟਾਲੇ ਦਾ ਵਾਂ, ਮੈਂ
ਇਹ ਸਾਢੇ ਛੇ ਚੱਲੀ ਆ ਟ੍ਰੇਨ ਅੰਮ੍ਰਿਤਸਰੋਂ। ਇੱਕ ਆਹ ਬੰਦਾ ਜੋ
ਆ ਦੋਵੇਂ ਹੀ ਆ, ਉਹ ਗੇਟ ਵਿੱਚ ਫੜਿਆ ਇਹਨਾਂ ਨੂੰ ਕੱਲੇ ਅਸੀਂ।
ਆ ਵੱਜਣ ਡੀਆਂ ਦੋਵਾਂ ਨੂੰ ਸਾਲਿਆਂ ਨੂੰ ਹੁਣ।
ਉਹ ਬੰਦੇ ਸਾਡੇ ਦਾ ਫੋਨ ਨਿਕਲ ਗਿਆ ਅੱਗੇ।
ਇੱਕ ਆਹ ਚੋਰ ਜੋ, ਇੱਕ ਆਹ ਚੋਰ।
ਇਹਦਾ ਫੋਨ ਚੋਰੀ ਆਇਆ ਹੁਣੇ, ਇਹਦਾ ਫੋਨ ਚੋਰੀ ਆਇਆ ਏ।
ਮੈਂ ਭਾਜੀ
ਤੁਹਾਡਾ ਚਾਰਜਰ ਲੱਗਾ ਫੋਨ ਮੇ ਕਿੱਥੇ? ਮੇਰੇ ਫੋਨ 'ਚ ਰਿਕਾਰਡਿੰਗ ਵੀ ਲੱਗੀ, ਮੈਂ ਉੱਥੋਂ ਆਪਣੇ ਫੋਨ
ਭਾਜੀ ਤੁਸੀਂ ਚੈੱਕ ਵੀ ਕਰ ਸਕਦੇ ਜੇਬ 'ਚ।
ਕੀ ਸਾਲਿਓ ਆਹ ਕਰਨ ਦੇ ਭੈਣ ਚੋਦ ਇੱਥੇ ਭੈਣ ਦੇ ਬਣਾ ਵੀਡੀਓ ਨੂੰ ਬਣਾ।
ਭਾਜੀ ਮੈਂ ਉਹ ਤੇ ਕੋਈ ਮੈਂ ਤੇ
ਇਹ ਭੈਣ ਦੇ ਯਾਰ ਹੈ ਹੀ ਚੋਰ ਆ ਸਾਲੇ, ਇਹਨਾਂ ਨੂੰ ਭੰਨੋ ਜਰੀ ਕਿ ਭੈਣ ਦਿਆਂ ਯਾਰਾਂ ਨੂੰ। ਇੱਕ ਆਹ ਚੋਰ।
ਭਾਜੀ ਮੈਂ ਤੇ ਮੇਰੇ ਤੇ ਚੈੱਕ ਕਰ ਸਕਦੇ ਤੁਸੀਂ ਭਾਜੀ, ਮੈਨੂੰ ਮੇਰੇ ਭਾਜੀ ਚੈੱਕ ਕਰ ਸਕਦੇ ਭਾਜੀ। ਮੈਂ
ਪਾੜਨਾ ਉੱਥੇ ਤੱਕ ਵੇਖੀ ਮੈਂ ਕਿੱਥੇ ਜਾਂਦੇ ਜਾਂਦੇ ਚਾਬੀ ਕਿੱਥੇ ਆ?
ਮੈਂ ਤੇ ਭਾਜੀ
ਇਹ ਚੋਰ ਫੜੇ ਆ ਟ੍ਰੇਨ ਦੇ ਵਿੱਚੋਂ।
ਅੰਮ੍ਰਿਤਸਰ ਅੰਮ੍ਰਿਤਸਰ ਤੋਂ
ਇੱਕ ਇਹ ਹੈਗਾ ਜੋ,
ਭਾਜੀ ਉਹ ਤਾਂ ਲਵਾਉਣਾ ਨੇ ਬੜੇ
ਇੱਕ ਆ ਜੋ।
ਅੰਮ੍ਰਿਤਸਰ ਤੰਬਾਕੂ ਕਿਉਂ ਲਵਾਇਆ?
ਟ੍ਰੇਨ ਚੱਲਦੀ ਪਈ ਆ। ਆ ਵੇਖ ਲਓ, ਬੰਬੈਲ ਚੋਰੀ ਕਰਦੇ ਟ੍ਰੇਨਾਂ ਦੇ ਵਿੱਚੋਂ ਤੇ ਜਵਾਨਾਂ ਨੇ ਕੱਪੜੇ ਲਾਹ ਤੇ ਇਹਦੇ ਦੋਵਾਂ ਦੇ। ਇੱਕ ਆਹ ਜੱਬਾ ਆ।
ਇਧਰ ਆ, ਇਧਰ ਆ। ਓਏ ਆ ਤੇਰੇ ਨਾਲ ਨਹੀਂ ਹੈਗਾ ਆ, ਤੇਰੇ ਨਾਲ ਨਹੀਂ ਹੈਗਾ, ਦੱਸ ਮੈਨੂੰ।
ਪੁੱਛ, ਮੇਰਾ ਕੋਈ ਲੈਣ ਦੇਣ ਹੈਗਾ ਤੇਰੇ ਨਾਲ? ਮੈਂ ਨਾ ਨਾ ਪਤਾ ਬਟਾਲੇ ਦਾ ਮੇਰੇ ਨਾਲ ਨਹੀਂ ਹੈਗਾ।
ਹਾਂ,
ਤੇ ਭਾਜੀ ਮੇਰਾ ਕੋਈ ਤਮਾਕੂ ਮੰਗਿਆ ਨੇ, ਭਾਜੀ ਮੇਰੇ ਕੋਲ ਤਮਾਕੂ ਮੰਗਿਆ ਨੇ, ਮੈਂ ਮੈਂ ਕਿਹਾ ਲਵਾ ਦਿੰਦਾ ਮੈਂ।
ਅਸੀਂ ਚੁੱਪ ਕਰਕੇ ਇਹੋ ਹੀ ਵੇਖਣ ਦੇ ਕਿ ਕੀ ਕਰਨ ਦੇ ਆ।
ਦੀ ਲੰਨ ਫੋਨ ਤੇਰੇ ਤੋਂ ਨਿਕਲਣਾ
ਆਪਣੀ ਮਾਂ ਦੀ ਸਹੁੰ ਖਾ ਲਾ, ਤੂੰ ਕੀ ਕਹਿੰਦਾ ਪਿਆ ਸੀ? ਤੂੰ ਮੈਨੂੰ ਇਹ ਗੱਲ ਦੱਸ, ਤੈਨੂੰ ਬੁਲਾਣ ਡਿਆ ਸੀ ਕਿ ਨਹੀਂ ਬੁਲਾਣ ਡਿਆ ਸੀ ਤੂੰ?
ਆ ਮੈਨੂੰ ਕਹਿੰਦਾ ਭਾਈ ਤੂੰ ਕਿੱਥੋਂ ਦਾ? ਮੈਂ
ਜਾਗਣ ਮੈਂ ਡਿਆ, ਮੈਂ ਪਰ ਮਾਂ ਲਈ ਤੁਸੀਂ ਉੱਥੇ ਪੁੱਛਿਆ ਹੀ ਨਹੀਂ ਕੀ ਤੂੰ ਭੈਣ ਚੋਦ। ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਹੁਣ ਵੀ ਮੈਨੂੰ ਕਹਿੰਦਾ ਤੇਰਾ ਸਟੇਸ਼ਨ ਕਰਨਾ ਹੈਗਾ ਸਟੇਸ਼ਨ। ਮੈਂ ਕਿਹਾ ਮੇਰਾ ਲਾਸਟ ਦਾ ਸਟੇਸ਼ਨ।
ਤੈਨੂੰ ਮੈਂ ਉੱਥੇ ਪੁੱਛਿਆ ਤੂੰ ਕਿੱਥੋਂ ਦਾ, ਤੂੰ ਕਹਿੰਦਾ ਮੈਂ ਬਟਾਲੇ ਦਾ।
ਇਹ
ਠੀਕ ਆ।
ਮੈਂ ਬਟਾਲਾ
ਇਹ ਇਹ ਗੂੰਗਾ ਬੋਲਾ ਕਿ ਭੈਣ ਚੋਦ ਨੂੰ ਸੁਣਦਾ ਨਹੀਂ ਹੈਗਾ ਜਿਹੜਾ ਬਟਾਲੇ ਦਾ?
ਟ੍ਰੇਨ 'ਚ ਫੋਨ ਚੋਰੀ ਕਰਦੇ ਆ ਜੀ। ਛੱਬੀ ਤਰੀਕ ਮੰਗਲਵਾਰ ਟ੍ਰੇਨ ਚੱਲੀ ਅੰਮ੍ਰਿਤਸਰੋਂ ਸਾਢੇ ਛੇ ਵਜੇ।
ਤੂੰ ਆਣਾ ਦੁਬਾਰਾ ਤੂੰ ਮੈਨੂੰ ਸਵੇਰੇ ਕੀ ਕਿਹਾ?
ਇੱਥੇ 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 ਇੱਥੇ।
ਮੈਂ ਜਦੋਂ ਤੈਨੂੰ ਸਵੇਰੇ ਪੁੱਛਿਆ ਕਿੱਥੋਂ ਆਇਆ, ਤੂੰ ਕੀ ਕਿਹਾ ਸੀ? ਅਸੀਂ ਦਰਬਾਰ ਸਾਹਿਬ ਆਇਆ।
ਮੈਂ ਬੜਾ ਮੈਂ ਦਰਬਾਰ ਸਾਹਿਬ ਹੁਣ ਵੀ ਕਹਿਣਾ ਮੈਂ ਭਾਈ
ਹਾਂ, ਤੇ ਇਹ ਸਾਲੇ ਤੈਨੂੰ ਪੋਲੀ ਵੀ ਲਵਾਉਣੇ ਆ ਤਲਾ।
ਕੀ ਫਾਇਦਾ ਭੈਣ ਚੋ, ਕਦੇ ਮਿਹਨਤਾਂ ਕਰਿਆ ਕਰੋ, ਦਿਹਾੜੀਆਂ ਲਾਇਆ ਕਰੋ।
ਭਾਜੀ ਮੈਂ ਤੇ
ਭੈਣ ਚੋਦੋ ਚੰਗੇ ਭਲੇ ਤੁਹਾਡੇ ਹੱਥ ਪੈਰ ਆ।
ਭਾਜੀ ਮੈਂ ਤੇ ਕੰਮ ਕਰਦਾ ਵਾਂ, ਮਤਲਬ ਕੋਈ ਕੋਈ ਨਸ਼ਾ ਵੀ ਨਹੀਂ।
ਆ ਸਾਲਿਆ ਆ ਕੰਮ ਕਰ।
ਆਇਆ ਜੀ ਚੋਰ ਦੋਵੇਂ ਲਾਏ ਥੱਲੇ। ਇਹ ਫੋਨ ਚੋਰੀ ਕਰਦੇ ਜੀ ਰੋਜ਼ ਟ੍ਰੇਨਾਂ ਦੇ ਵਿੱਚੋਂ। ਆਹ ਟ੍ਰੇਨ ਅੰਮ੍ਰਿਤਸਰੋਂ ਚੱਲ ਕੇ ਆਈ ਆ ਸਾਢੇ ਛੇ, ਛੱਬੀ ਤਰੀਕ ਮੰਗਲਵਾਰ। ਆਹ ਚੋਰ ਫੜ ਲਏ ਆ ਜੀ। ਆਹ ਜੋ ਚੋਰ ਦੋ ਫੜੇ ਆ ਜੀ।
ਇਹ ਫੋਨ ਚੋਰੀ ਕਰਦੇ ਜੀ ਰੋਜ਼ ਟ੍ਰੇਨਾਂ ਚੋਂ।
ਮੈਂ ਤੇ ਭਾਜੀ
ਆਹ ਟ੍ਰੇਨ ਦੇ ਵਿੱਚੋਂ ਫੋਨ ਚੋਰੀ ਨਹੀਂ, ਇਹਨਾਂ ਦੀ ਬਣਾਈ ਹੈ ਭੈਣ ਚੋਦਾਂ ਦੀ ਕਿ।
ਇਹਨੂੰ ਠਾ ਲੈ ਇਹਨੂੰ। ਵੀ ਤੂੰ ਇੰਨੀ ਝੂਠ ਬੋਲਣੇ, ਮੈਂ ਲਾਗੇ ਆਣ ਕੇ ਬਹਿ ਗਿਆ। ਮੈਂ ਤਾਂ
ਇਹ ਫੋਨ ਚੋਰੀ ਕਰਦੇ ਜੀ ਰੋਜ਼ ਟ੍ਰੇਨਾਂ ਚੋਂ ਆਹ ਬੰਦੇ।
ਉੱਥੇ ਅੰਦਰ
ਮੈਂ ਭਾਜੀ ਬਟਾਲੇ ਦਾ।
ਇਹ ਸਾਢੇ ਛੇ ਚੱਲੀ ਆ ਟ੍ਰੇਨ ਅੰਮ੍ਰਿਤਸਰੋਂ। ਇੱਕ ਆਹ ਬੰਦਾ ਜੋ ਆ ਵੱਜਣ ਡੀਆਂ ਦੋਵਾਂ ਨੂੰ ਸਾਲਿਆਂ ਨੂੰ ਹੁਣ। ਇੱਕ ਆਹ ਚੋਰ ਜੋ, ਇੱਕ ਆਹ ਚੋਰ।
ਇਹਦਾ ਫੋਨ ਚੋਰੀ ਆਇਆ ਹੁਣੇ, ਇਹਦਾ ਫੋਨ ਚੋਰੀ ਆਇਆ। ਇਹਦਾ ਇਹਨਾਂ ਕੋਲ ਐ ਭੈਣ ਤੁਹਾਡਾ ਚਾਰਜਰ ਲੱਗਾ ਫੋਨ ਕਿੱਥੇ? ਮੇਰੇ ਫੋਨ 'ਚ ਰਿਕਾਰਡਿੰਗ ਵੀ ਲੱਗੀ, ਮੈਂ ਉੱਥੋਂ ਆਪਣੇ ਫੋਨ
ਤੈਨੂੰ ਕੰਜਰ ਦਾ ਪੁੱਤਾ ਕੁਛ ਨਹੀਂ ਆਇਆ ਤੈਨੂੰ।
ਆਹ ਕਰਨ ਦੇ
ਭਾਜੀ ਮੈਂ
ਬਣਾ
ਇਹਨਾਂ ਨੂੰ ਕੁਛ ਨਹੀਂ ਹੁੰਦਾ, ਇਹੋ ਜਿਹਿਆਂ ਨੂੰ, ਇਹੋ ਜਿਹਿਆਂ ਨੂੰ ਕੁਛ ਨਹੀਂ ਹੁੰਦਾ ਸਾਲਿਆਂ ਨੂੰ।
ਇਹ ਭੈਣ ਦੇ ਯਾਰ ਹੈ ਹੀ ਚੋਰ ਆ ਸਾਲੇ, ਇਹਨਾਂ ਨੂੰ ਭੰਨੋ ਜਰੀ ਕਿ ਭੈਣ ਦੇ ਯਾਰਾਂ ਨੂੰ। ਇੱਕ ਆਹ ਚੋਰ।
ਭਾਜੀ ਮੈਂ ਤੇ ਮੇਰੇ ਤੇ ਚੈੱਕ ਕਰ ਸਕਦੇ ਵੀਰ ਭਾਈ
ਪਾੜਨਾ ਉੱਥੇ ਤੱਕ ਵੇਖੀ ਮੈਂ ਕਿੱਥੇ ਜਾਂਦੇ ਜਾਂਦੇ ਚਾਬੀ ਕਿੱਥੇ ਆ?
ਮੈਂ ਤੇ ਭਾਜੀ ਭਾਜੀ ਮੇਰੇ ਨਾਲ
ਇਹ ਚੋਰ ਫੜੇ ਆ ਟ੍ਰੇਨ ਦੇ ਵਿੱਚੋਂ। ਇੱਕ ਇਹ ਹੈਗਾ ਜੋ,
ਭਾਜੀ ਉਹ ਤਾਲ ਮਾਰਨਾ ਨੇ ਬੜੇ
ਇੱਕ ਆ ਜੋ। ਟ੍ਰੇਨ ਚੱਲਦੀ ਪਈ ਆ, ਆ ਵੇਖ ਲਓ। ਬੰਬੈਲ ਚੋਰੀ ਕਰਦੇ ਟ੍ਰੇਨਾਂ ਦੇ ਵਿੱਚੋਂ ਤੇ ਜਵਾਨਾਂ ਨੇ ਕੱਪੜੇ ਲਾਹ ਤੇ ਇਹਦੇ ਦੋਵਾਂ ਦੇ, ਇੱਕ ਆਹ ਜਿਹੜਾ।
ਓਏ ਆ ਤੇਰੇ ਨਾਲ ਕੋਈ ਲੈਣ ਦੇਣ ਹੈਗਾ ਤੇਰੇ ਨਾਲ? ਤੇਰੇ ਨਾਲ ਨਹੀਂ ਆ, ਦੱਸ। ਮੈਂ ਨਾ ਨਾ ਪਤਾ ਬਟਾਲੇ ਦਾ ਮੇਰੇ ਨਾਲ ਨਹੀਂ ਹੈਗਾ।
ਹਾਂ
ਤੇ ਭਾਜੀ ਮੇਰਾ ਕੋਈ ਤਮਾਕੂ ਮੰਗਿਆ ਨੇ, ਤਮਾਕੂ ਇਕੱਠੇ ਤਮਾਕੂ ਮੰਗਿਆ ਨੇ, ਮੈਂ ਕਿਹਾ ਲਵਾ ਦਿੰਦਾ ਮੈਂ।
ਅਸੀਂ ਚੁੱਪ ਕਰਕੇ ਇਹੋ ਹੀ ਵੇਖਣ ਦੇ ਕਿ ਕੀ ਕਰਨ ਦੇ ਆ। ਆਪਣੀ ਮਾਂ ਦੀ ਸਹੁੰ ਖਾ ਲਾ, ਦੱਸ ਕੀ ਕਹਿੰਦਾ ਭਾਈ ਤੂੰ ਮੈਨੂੰ ਇਹ ਗੱਲ ਦੱਸ। ਤੂੰ ਬੁਲਾਉਣ ਡਿਆ ਕਿ ਨਹੀਂ ਬੁਲਾਉਣ ਡਿਆ?
ਕਹਿੰਦਾ ਭਾਈ ਤੂੰ
ਜਾਗਣ ਮੈਂ ਡਿਆ, ਮੈਂ ਪਰ ਮਾਲੇ ਲਈ ਤੁਸੀਂ ਉੱਥੇ ਪੁੱਛਿਆ ਹੀ ਨਹੀਂ।
ਹੁਣ ਮੈਨੂੰ ਕਹਿੰਦਾ ਤੇਰਾ ਸਟੇਸ਼ਨ ਕਰਨਾ ਹੈਗਾ ਸਟੇਸ਼ਨ, ਮੈਂ ਕਿਹਾ ਮੇਰਾ
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਤੈਨੂੰ ਮੈਂ ਉੱਥੇ ਪੁੱਛਿਆ ਤੂੰ ਕਿੱਥੋਂ ਦਾ, ਤੂੰ ਕਹਿੰਦਾ ਮੈਂ ਬਟਾਲੇ ਦਾ।
ਇਹ ਟ੍ਰੇਨ 'ਚ ਫੋਨ ਚੋਰੀ ਕਰਦੇ ਆ ਜੀ।
ਸੁਣਦਾ ਨਹੀਂ ਹੈਗਾ ਜਿਹੜਾ।
ਛੱਬੀ ਤਰੀਕ ਮੰਗਲਵਾਰ ਟ੍ਰੇਨ ਚੱਲੀ ਅੰਮ੍ਰਿਤਸਰੋਂ ਸਾਢੇ ਛੇ ਵਜੇ।
ਮੈਂ ਜਦੋਂ ਤੈਨੂੰ ਸਵੇਰੇ ਪੁੱਛਿਆ ਕਿੱਥੋਂ ਆਇਆ, ਤੂੰ ਕੀ ਕਿਹਾ ਸੀ? ਅਸੀਂ ਦਰਬਾਰ ਸਾਹਿਬ ਆਇਆ। ਮੈਂ ਦਰਬਾਰ ਸਾਹਿਬ ਆਇਆ ਕਹਿਣਾ ਮੈਂ ਭਾਈ।
ਮੈਂ ਸਾਲੇ ਤੈਨੂੰ ਪੂਲੀ ਵੀ ਲਵਾਉਣਾ ਤਲਾ।
ਕੀ ਫਾਇਦਾ ਭੈਣ ਚੋ, ਕਦੇ ਮਿਹਨਤਾਂ ਕਰਿਆ ਕਰੋ, ਦਿਹਾੜੀਆਂ ਲਾਇਆ ਕਰੋ।
ਜਦੋਂ ਚੰਗੇ ਭਲੇ ਤੁਹਾਡੇ ਹੱਥ ਪੈਰ
ਭਾਜੀ ਮੈਂ ਕੰਮ ਕਰਦਾ ਵਾ, ਕੋਈ ਕੋਈ ਨਸ਼ਾ ਵੀ ਨਹੀਂ।
ਆ ਸਾਲਿਆ ਆ
ਆਇਆ ਜੀ ਚੋਰ ਦੋਵੇਂ ਲਾਏ ਥੱਲੇ। ਇਹ ਫੋਨ ਚੋਰੀ ਕਰਦੇ ਜੀ ਰੋਜ਼ ਟ੍ਰੇਨਾਂ ਦੇ ਵਿੱਚੋਂ। ਆਹ ਟ੍ਰੇਨ ਅੰਮ੍ਰਿਤਸਰੋਂ ਚੱਲ ਕੇ ਆਈ ਆ ਸਾਢੇ ਛੇ, ਛੱਬੀ ਤਰੀਕ ਮੰਗਲਵਾਰ। ਆਹ ਚੋਰ ਫੜ ਲਏ ਆ ਜੀ, ਆਹ ਜੋ ਚੋਰ ਦੋ ਫੜੇ ਆ ਜੀ। ਇਹ ਫੋਨ ਚੋਰੀ ਕਰਦੇ ਜੀ ਰੋਜ਼ ਟ੍ਰੇਨਾਂ ਚੋਂ।
ਆਹ ਕੰਮ ਸਹੀ।